ਅਬੋਹਰ ਸ਼ਹਿਰ ਦੇ ਨਾਮੀ ਕੱਪੜਾ ਵਪਾਰੀ ਨਿਊ ਵੀਅਰ ਵੈਲ ਦੇ ਸੰਚਾਲਕ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ DIG ਫਿਰੋਜ਼ਪੁਰ ਰੇਂਜ ਅਤੇ ਐਸਐਸਪੀ ਗੁਰਮੀਤ ਸਿੰਘ ਘਟਨਾ ਸਥਾਨ ਤੇ ਪਹੁੰਚੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸੰਜੇ ਵਰਮਾ ਜਦੋਂ ਆਪਣੀ ਗੱਡੀ ਤੇ ਸਵਾਰ ਹੋ ਕੇ ਆਪਣੇ ਸ਼ੋਰੂਮ ਤੇ ਪਹੁੰਚਦੇ ਹਨ ਤਾਂ ਉਹਨਾਂ ਨੂੰ ਪਿੱਛੇ ਕੁਝ ਵਿਅਕਤੀ ਉਹਨਾਂ ਦੀ ਰੇਕੀ ਕਰ ਰਹੇ ਸਨ। ਜਿਵੇਂ ਹੀ ਉਹ ਗੱਡੀ ਰੋਕਦੇ ਹਨ ਤਾਂ ਉਹਨਾਂ ਵਿਅਕਤੀਆਂ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਮੌਕੇ DIG ਵੱਲੋਂ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਗਿਆ ਕਿ ਉਹਨਾਂ ਵੱਲੋਂ ਇਹ ਵਿਅਕਤੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਏਗਾ। ਡਾਕਟਰਾਂ ਵੱਲੋਂ ਸੰਜੇ ਵਰਮਾ ਨੂੰ ਮ੍ਰਿਤਕ ਘੋਸ਼ਿਤ ਕਰਨ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਨੂੰ ਮੋਰਚਰੀ ਵਿੱਚ ਰੱਖਿਆ ਗਿਆ।
ਇਹਦੇ ਵਿੱਚ ਕਈ ਐਂਗਲ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਵਾ ਵੀ ਜਿਹੜੀ ਇਹ ਵਾਰਦਾਤ ਹੋਈ ਹੈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋ ਜਿਹਾ ਕੰਮ ਕੀਤਾ, ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਗਏ। ਰਿਜ਼ਲਟ ਬਹੁਤ ਜਲਦੀ ਤੁਹਾਡੇ ਅੱਗੇ ਹੋਣਗੇ। ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹਦੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। ਔਰ ਇਹ ਮੈਂ ਦੁਬਾਰਾ ਦੱਸ ਦਿੰਦਾ, ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਡੀਜੀ, ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ ਦੇ।
ਸਰ, ਇਹ ਹੱਤਿਆ ਦੇ ਮਾਮਲੇ ਪਿੱਛੇ ਗੈਂਗਸਟਰ ਕੋਈ ਬਾਤ ਦੱਸਿਆ ਜਾ ਰਿਹਾ ਹੈ?
ਸਰ, ਇੱਕ ਪੇਜ ਹੈ ਆਰਜੂ ਬਿਸ਼ਨੋਈ ਨਾਮ ਦਾ, ਫੇਸਬੁੱਕ ਪੇਜ ਹੈ ਜੀ, ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ।
ਸੀ ਜ਼ਿੰਮੇਵਾਰੀ ਜਿਹੜੀ ਲਈ ਆ, ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ, ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਹੈ, ਕਿਤੇ ਸਾਡੀ ਤਫਤੀਸ਼ ਨੂੰ ਗੁੰਮਰਾਹ ਕਰਨ ਲਈ ਤਾਂ ਨਹੀਂ ਲਈ ਗਈ। ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ, ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ। We will nail them out ਔਰ ਉਹਨਾਂ ਨੂੰ ਮਿਸਾਲੀ ਪਨਿਸ਼ਮੈਂਟ ਦਿਆਂਗੇ।
ਜੀ ਸਰ, ਕਿੰਨੇ ਰਾਉਂਡ ਦਾ ਮਾਮਲਾ ਵਪਾਰੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੋਗੇ? ਇਸ ਵਕਤ ਅਬੋਹਰ ਬੰਦ ਦੀ ਕਾਲ ਹੋ ਗਈ ਹੈ ਜੀ।
ਸੀ ਹੁਣ ਅਸੀਂ ਹਸਪੀਟਲ ਜਾ ਰਹੇ ਹਾਂ। ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਰ ਰੌਂਦ ਜਿਹੜੇ ਮਿਲੇ ਆ, ਦੋ ਵੱਖ-ਵੱਖ ਬੋਰ ਦੇ ਸੀਗੇ। ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ। ਅੱਗੇ ਫਰਦਰ ਵੀ ਜਿਹੜਾ ਹੈਗਾ ਵਾ, ਕਿੱਥੋਂ ਕਿੱਥੋਂ ਤੱਕ ਇਹ ਲੀਡਸ ਗਈਆਂ ਨੇ, so that is part of investigation. ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢ
ਮੰਦਭਾਗੀ ਘਟਨਾ ਹੈ ਜੀ। ਅੱਜ ਅਬੋਹਰ ਦੇ ਇਤਿਹਾਸ ਦੇ ਵਿੱਚ ਕਾਲਾ ਦਿਨ ਲਿਖਿਆ ਗਿਆ, ਜਿਹੜੀ ਪੰਜਾਬ ਸਰਕਾਰ ਦਾ। ਅਸੀਂ ਤਾਂ ਰੋਜ਼ ਮੈਂ ਹਰੇਕ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਲਾਅ ਐਂਡ ਆਰਡਰ ਇਹਨਾਂ ਦਾ ਫੇਲ ਹੈ, ਫੇਲ ਹੈ। ਇਹਨਾਂ ਦੇ ਕੋਈ ਕੋਈ ਸੁਰੱਖਿਅਤ ਨਹੀਂ, ਕੋਈ ਜਾਂਦਾ ਹੈ ਰੋਜ਼। ਅੱਜ ਵਪਾਰੀ ਹੈ, ਦੇਖੋ ਸ਼ਹਿਰ ਨੂੰ ਕਿੰਨਾ ਕਿੰਨਾ ਵਧੀਆ ਕੰਮ ਕਰ ਰਹੇ ਸੀ, ਨੇਕ ਦਿਲ ਇਨਸਾਨ ਹੈ, ਦਿਲ ਤੋਂ। ਦੇਖੋ ਕਿੰਨੀ ਇਹਨੂੰ ਅ, ਜਾਂਦੇ ਨੂੰ ਗੋਲੀ ਮਾਰੀ ਹੈ, ਘਰੋਂ ਵੜੇ ਹੈ, ਆ ਕੇ ਕੀ ਸਮਝ ਹੈ, ਇਹ ਸਮਝ ਨਹੀਂ ਹੈ ਅਜੇ ਕਹਾਣੀ। ਆਪਾਂ ਨੂੰ ਇਹਨਾਂ ਦੀ ਪੂਰੀ ਸਰਕਾਰ ਨੂੰ ਧਿਆਨ ਕਰਨਾ ਚਾਹੀਦਾ ਹੈ। ਰੋਜ਼ ਅਸੀਂ ਰੋਲਾ ਪਾਉਂਦੇ ਹਾਂ ਪਰ ਕੋਈ ਸੁਣਵਾਈ ਨਹੀਂ। ਲਾਅ ਐਂਡ ਆਰਡਰ ਫੇਲ ਹੈ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
जब पेशेंट हमारे पास आए थे तब उनके का, काफ़ी ज़्यादा ब्लीडिंग, बहुत ज़्यादा ब्लीडिंग हो रही थी उनके, तो हमने उनको जैसे ही आए उनको हमने ट्रीटमेंट देना स्टार्ट किया। उनको जो भी हमारा प्रोटोकॉल होता है हमने वो सब फॉलो किया, बट
कितनी गोलियां सामने आई लगी हुई?
उनके गोलियां काफ़ी ज़्यादा, अब दस से बारह के आसपास उनके गोलियां लग चुकी हैं। बाकी जो पोस्टमार्टम Report में जो भी आएगा वो उसके अकॉर्डिंग आपको बता दिया जाएगा अभी।
ऐसी कौन सी जगह गोली लगी जिसमें मौत का कारण माना जा सकता है?
नहीं, वो गोलियां उनकी पूरी छाती पर लगी हैं, उनके हाथों पर हैं उनके, ठीक है। अब बाकी
कितनी देर बाद मौत हो चुकी थी आपके आने के बाद, यहाँ पे उनके आने के बाद?
जब वो आए तब तब भी उनमें पल्स थोड़ी कम थी, उन उनमें ज़्यादा जान, बहुत कम जान थी। हमने अपनी पूरी तरह से पूरी कोशिश की उनकी जान बचाने की, लेकिन क्योंकि उनके गोलियां बहुत ज़्यादा लग चुकी थी, उनकी ब्लीडिंग बहुत ज़्यादा हो चुकी थी, तो बचाना बहुत
बचाना मुश्किल था। ठीक है मैडम, thank you.